ਲਓ, ਹੁਣ ਆਪਣੀ ਅੰਗੂਰੀ ਕਲਰ ਦੀ ਵੀ ਸਿਲਾਈ ਚੜ੍ਹ ਗਈ ਹੈ, ਇੱਕ ਉਲਟੀ ਚੜਾਈ, ਇੱਕ ਸਿੱਧੀ ਚੜਾਈ ਆਪਾਂ। ਹੁਣ ਆਪਾਂ ਫੇਰ ਇਹਦੇ ਉੱਪਰ ਪਰਪਲ ਕਲਰ ਲਗਾਵਾਂਗੇ। ਪਰਪਲ ਕਲਰ ਦੀਆਂ ਵੀ ਦੋ ਉਲਟੀਆਂ ਸਿਲਾਈਆਂ ਚੜਾਵਾਂਗੇ, ਦੋ ਸਿੱਧੀਆਂ ਚੜਾਵਾਂਗੇ ਆਪਾਂ। ਉਸ ਤੋਂ ਬਾਅਦ ਆਪਾਂ ਡਿਜ਼ਾਈਨ ਪਾਵਾਂਗੇ ਉੱਪਰ।
ਹੁਣ ਆਪਣਾ ਇਹ ਕੰਪਲੀਟ ਹੋ ਗਿਆ ਇੱਥੋਂ ਤੱਕ। ਹੁਣ ਇਸ ਦੇ ਉੱਪਰ ਆਪਾਂ ਡਿਜ਼ਾਈਨ ਪਾਵਾਂਗੇ। ਇਹ ਆਪਾਂ ਪਰਪਲ ਤੇ ਅੰਗੂਰੀ ਕਲਰ ਦਾ ਦੋ ਕਲਰਾਂ ਦਾ ਡਿਜ਼ਾਈਨ ਪਾਵਾਂਗੇ। ਵੈਸੇ ਆਪਾਂ ਇੱਥੋਂ ਤਿੰਨ ਕੁੰਡੇ ਉਣਨੇ ਸੀ ਤੇ ਆਪਣੇ ਨਾ ਥੋੜੇ ਜ਼ਿਆਦੇ ਆ, ਤੇ ਇਹਦਾ ਕਰਕੇ ਆਪਾਂ ਇੱਥੋਂ ਪੰਜ ਪਰਪਲ ਕਰਾਂਗੇ, ਉੱਦਾਂ ਤਿੰਨ ਪਰਪਲ ਕਰਨੇ ਸੀ ਆਪਾਂ। ਹੁਣ ਆਪਾਂ ਚਾਰ ਅੰਗੂਰੀ ਕਰਾਂਗੇ। ਇਹ ਚਾਰ ਅੰਗੂਰੀ ਹੋ ਗਿਆ। ਇਸ ਤੋਂ ਬਾਅਦ ਆਪਾਂ ਫੇਰ ਦੋ ਪਰਪਲ ਦੇ ਕਰ ਦਾਂਗੇ। ਦੋ ਤੋਂ ਬਾਅਦ ਫੇਰ ਆਪਾਂ ਚਾਰ ਅੰਗੂਰੀ ਦੇ ਕਰਾਂਗੇ। ਇਸ ਤੋਂ ਬਾਅਦ ਆਪਾਂ ਛੇ ਛੇ ਫੇਰ ਆਪਾਂ ਪਰਪਲ ਦੇ ਹੀ ਕਰਾਂਗੇ। ਇਹ ਆਪਣਾ ਕੁਛ ਇਸ ਤਰ੍ਹਾਂ ਬਣੂਗਾ। ਇਹਦੇ ਵਿੱਚ ਵਿੱਚ ਹੀ ਆਪਣਾ ਡਿਜ਼ਾਈਨ ਕੰਪਲੀਟ ਹੋਵੇਗਾ। ਇਸੇ ਤਰ੍ਹਾਂ ਹੀ ਬਾਕੀ ਫਿਰ ਆਪਾਂ ਸਾਰੀ ਸਿਲਾਈ ਕੰਪਲੀਟ ਕਰਾਂਗੇ। ਲਓ, ਹੁਣ ਇਹ ਆਪਣੀ ਸਿਲਾਈ ਕੰਪਲੀਟ ਹੋ ਗਈ ਆ। ਹੁਣ ਆਪਾਂ ਇਸ ਦੀ ਦੂਜੀ ਸਿਲਾਈ ਚੜਾਵਾਂਗੇ। ਇਹਨੂੰ ਹੁਣ ਆਪਾਂ ਉਸੇ ਤਰ੍ਹਾਂ ਹੀ ਪਰਪਲ ਉਣ ਕੇ, ਉਸ ਤੋਂ ਮਗਰੋਂ ਇਹ ਜਿਹੜਾ ਪਰਪਲ ਇੱਕ ਰਹਿ ਗਿਆ ਨਾ, ਇਹਨੂੰ ਆਪਾਂ ਅੰਗੂਰੀ ਕਲਰ ਕਰ ਦਾਂਗੇ ਤੇ ਅੰਗੂਰੀ ਨੂੰ ਆਪਾਂ ਇੱਕ ਨੂੰ ਪਰਪਲ ਕਰਾਂਗੇ। ਫਿਰ ਤਿੰਨ ਅੰਗੂਰੀ ਹੀ, ਫੇਰ ਇਹਨੂੰ ਪਰਪਲ, ਅੱਗੇ ਦੋ ਉਨੇ ਸੀ ਵਿੱਚ, ਹੁਣ ਇਹਨੂੰ ਆਪਾਂ ਤਿੰਨ ਕਰ ਦਾਂਗੇ, ਅੰਗੂਰੀ ਨੂੰ ਪਰਪਲ ਕਰ ਦਾਂਗੇ। ਫਿਰ ਆਪਾਂ ਤਿੰਨ ਅੰਗੂਰੀ, ਇਸ ਤੋਂ ਬਾਅਦ ਫੇਰ ਪਰਪਲ।
ਲਓ, ਇਸੇ ਤਰ੍ਹਾਂ ਹੀ ਆਪਾਂ ਹੁਣ ਜਿੱਦਾਂ ਇਹ ਉਨਿਆ ਵਾ, ਇਸੇ ਤਰ੍ਹਾਂ ਸਾਰੀ ਕੰਪਲੀਟ ਹੀ ਆਪਾਂ ਕਰਨੀ ਆ ਸਿਲਾਈ। ਉਹ ਹੁਣ ਇਹ ਵੀ ਸਿਲਾਈ ਆਪਣੀ ਕੰਪਲੀਟ ਹੋ ਗਈ ਆ। ਹੁਣ ਫਿਰ ਇਸ ਤੋਂ ਉੱਪਰ ਆਪਾਂ ਇਸੇ ਤਰ੍ਹਾਂ ਹੀ ਪਹਿਲਾਂ ਪਰਪਲ ਨੂੰ ਉਣਾਂਗੇ, ਇਸ ਤੋਂ ਬਾਅਦ ਫਿਰ ਅੰਗੂਰੀ। ਹੁਣ ਆਪਾਂ ਜਿਹੜੇ ਵਿੱਚ ਤਿੰਨ ਕੁੰਡੇ ਆਪਾਂ ਪਰਪਲ ਦੇ ਕੀਤੇ ਸੀ, ਉਹਨੂੰ ਵੀ ਹੁਣ ਆਪਾਂ ਅੰਗੂਰੀ ਕਰ ਲੈਣੇ ਆ। ਇੱਥੋਂ ਤੱਕ ਆਪਣੇ ਅੰਗੂਰੀ ਹੋਣਗੇ। ਫਿਰ ਇਹ ਵਿੱਚ ਜਿਹੜਾ ਪਰਪਲ ਸੀ, ਇਹਨੂੰ ਆਪਾਂ ਪਰਪਲ ਹੀ ਕਰਨਾ ਵਾ ਤੇ ਇਹ ਅੰਗੂਰੀ ਨੂੰ ਵੀ ਪਰਪਲ ਕਰ ਲੈਣਾ ਤੇ ਇਹਨੂੰ ਆਪਾਂ ਅੰਗੂਰੀ ਕਰ ਦੇਣਾ ਵਾ। ਇਸ ਤੋਂ ਬਾਅਦ ਫਿਰ ਆਪਣੇ ਚਾਰ ਕੁੰਡੇ ਪਰਪਲ ਦੇ ਹੀ ਆਉਣਗੇ। ਇਹ ਕੁਛ ਇਸ ਤਰ੍ਹਾਂ ਡਿਜ਼ਾਈਨ ਪੈਣਾ ਬਾਅਦ ਵਿੱਚ। ਇਦਾਂ ਹੀ ਹੁਣ ਸਾਰੀ ਸਿਲਾਈ ਆਪਾਂ ਕੰਪਲੀਟ ਕਰਨੀ ਆ। ਲਓ, ਹੁਣ ਇਹ ਵੀ ਆਪਾਂ ਸਿਲਾਈ ਕੰਪਲੀਟ ਕਰ ਲਈ ਆ। ਇਸ ਤੋਂ ਬਾਅਦ ਫਿਰ ਆਪਾਂ ਪਰਪਲ ਨੂੰ ਇਸੇ ਤਰ੍ਹਾਂ ਹੀ ਉਣਨਾ ਵਾ। ਫਿਰ ਇਸ ਪਰਪਲ ਨੂੰ ਅੰਗੂਰੀ ਕਰ ਦੇਣਾ ਵਾ, ਫਿਰ ਪਰਪਲ, ਬਾਕੀ ਫਿਰ ਸਾਰੇ ਹੀ ਉਸੇ ਤਰ੍ਹਾਂ ਪਰਪਲ ਹੀ। ਪਰਪਲ ਤੋਂ ਬਾਅਦ ਫਿਰ ਅੰਗੂਰੀ ਕਰ, ਪਰਪਲ ਕਰਨੇ ਅੰਗੂਰੀ ਤੋਂ ਬਾਅਦ ਫਿਰ ਆਪਣੀ ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਆਪਾਂ। ਆ ਵੀ ਸਿਲਾਈ ਆਪਣੀ ਹੁਣ ਕੰਪਲੀਟ ਹੋ ਗਈ ਆ। ਵੇਖੋ, ਏਦਾਂ ਡਿਜ਼ਾਈਨ ਹੀ ਪੈਣ ਡਿਆ ਵਾ। ਹੁਣ ਆਪਾਂ ਇਸ ਨੂੰ ਫਿਰ ਪਰਪਲ ਪਹਿਲਾਂ ਉਣ ਕੇ, ਆ ਦੋ ਰਹਿ ਗਏ ਨਾ ਪਰਪਲ ਦੇ, ਇਹਨੂੰ ਹੁਣ ਆਪਾਂ ਇੱਕ ਨੂੰ ਅੰਗੂਰੀ ਕਰ ਦਾਂਗੇ ਤੇ ਜਿਹੜਾ ਫਿਰ ਇੱਕ ਅੱਗੇ ਸੀ ਉਹਨੂੰ ਪਰਪਲ ਹੀ ਕਰਾਂਗੇ। ਫਿਰ ਆਪਾਂ ਸਾਰੇ ਇਹ ਡਿਜ਼ਾਈਨ ਵਾਲੇ ਕੁੰਡੇ ਪਰਪਲ ਅੰਗੂਰੀ ਦੇ ਹੀ ਉਣਾਂਗੇ। ਹੁਣ ਫੇਰ ਇਹਨੂੰ ਆਪਾਂ ਇੱਕ ਪਰਪਲ ਕਰ ਦਾਂਗੇ, ਫਿਰ ਇੱਕ ਅੰਗੂਰੀ ਕਰਾਂਗੇ ਕੱਟੀ ਨੂੰ ਕਰਕੇ ਆਪਾਂ ਹੁਣ ਇਹਨਾਂ ਨੂੰ ਫੇਰ ਪਰਪਲ ਦੇ ਹੀ ਕਰਨੇ ਆ ਇਹ ਤਿੰਨ ਕੁੰਡੇ। ਫਿਰ ਪਰਪਲ ਤੋਂ ਬਾਅਦ ਆ ਅੰਗੂਰੀ।
ਅੰਗੂਰੀ ਤੋਂ ਬਾਅਦ ਆ ਫਿਰ ਇੱਕ ਪਰਪਲ, ਫਿਰ ਆਪਾਂ ਅੰਗੂਰੀ, ਫਿਰ ਅੰਗੂਰੀ ਤੋਂ ਬਾਅਦ ਆ ਫਿਰ ਪਰਪਲ, ਪਰਪਲ ਤੋਂ ਬਾਅਦ ਆ ਫਿਰ ਅੰਗੂਰੀ। ਬਸ ਇਸੇ ਤਰ੍ਹਾਂ ਹੀ ਆਪਣੀ ਇਹ ਸਿਲਾਈ ਕੰਪਲੀਟ ਆਪਾਂ ਕਰਨੀ ਆ। ਲਓ, ਹੁਣ ਇਹ ਆਪਣੀ ਸਿਲਾਈ ਕੰਪਲੀਟ ਹੋ ਗਈ ਆ ਤੇ ਹੁਣ ਆਪਾਂ ਫਿਰ ਇਸ ਨੂੰ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਹਿਲਾਂ ਉਣਿਆ ਸੀ, ਹੁਣ ਇਹ ਅੰਗੂਰੀ ਨੂੰ ਆਪਾਂ ਇਹ ਪਰਪਲ ਵੀ ਅੰਗੂਰੀ ਕਰ ਲੈਣੀ ਆ। ਛੇ ਘੁਰੇ ਆਪਾਂ ਉੱਨ ਲੈਣੇ ਆ ਪਹਿਲਾਂ ਤੇ ਸੱਤਵੇਂ ਨੂੰ ਆਪਾਂ ਪਰਪਲ ਹੀ ਕਰਨਾ, ਫਿਰ ਆਪਾਂ ਅੰਗੂਰੀ ਅੰਗੂਰੀ ਉਣਨੇ ਆ ਇਸੇ ਤਰ੍ਹਾਂ ਹੀ ਜਿਸੇ ਜਿਸ ਤਰ੍ਹਾਂ ਆਪਾਂ ਪਹਿਲਾਂ ਕੀਤਾ ਸੀ। ਹੁਣ ਇਹ ਜਿਹੜਾ ਆਪਾਂ ਪਰਪਲ ਇੱਕ ਵਿੱਚ ਕੀਤਾ ਸੀ, ਇਹਨੂੰ ਵੀ ਅੰਗੂਰੀ ਕਰ ਦੇਣਾ, ਇਹਨੂੰ ਵੀ ਅੰਗੂਰੀ, ਤੇ ਆਹ ਇੱਕ ਕੁੰਡਾ ਵਿੱਚ ਆਪਾਂ ਪਰਪਲ ਦਾ ਹੀ ਉਣਨਾ। ਇਹ ਫਿਰ ਆਪਣਾ ਇਸ ਤਰ੍ਹਾਂ ਡਿਜ਼ਾਈਨ ਹੋ ਜਾਣਾ। ਲਓ ਜੀ, ਇਹ ਵੀ ਆਪਣੀ ਸਿਲਾਈ ਹੁਣ ਕੰਪਲੀਟ ਹੋ ਗਈ ਆ। ਹੁਣ ਆਪਾਂ ਅਗਲੀ ਸਿਲਾਈ ਤੇ ਪਰਪਲ ਉਣ ਲਏ ਆ ਤੇ ਇਹ ਅੰਗੂਰੀ ਆ ਜਿਹੜਾ, ਅੰਗੂਰੀ ਨੂੰ ਆਪਾਂ ਇੱਕ ਨੂੰ ਪਰਪਲ ਕਰ ਦੇਣਾ ਵਾ, ਬਾਕੀ ਆਪਾਂ ਅੰਗੂਰੀ ਹੀ ਕਰਾਂਗੇ। ਹੁਣ ਜਿਹੜਾ ਆਪਾਂ ਵਿੱਚ ਪਰਪਲ ਇੱਕ ਕੀਤਾ ਸੀ, ਉਹਨੂੰ ਆਪਾਂ ਹੁਣ ਉਸ ਦੇ ਨਾਲ ਦਾ ਅੰਗੂਰੀ ਆ ਜਿਹੜਾ, ਉਹਨੂੰ ਆਪਾਂ ਪਰਪਲ ਕਰ ਦਾਂਗੇ ਤੇ ਪਰਪਲ ਨੂੰ ਆਪਾਂ ਅੰਗੂਰੀ ਕਰ ਦਾਂਗੇ। ਅੰਗੂਰੀ ਤੋਂ ਅੱਗੇ ਫੇਰ ਇੱਕ ਪਰਪਲ ਹੀ ਕਰਾਂਗੇ। ਉਸ ਤੋਂ ਬਾਅਦ ਫਿਰ ਆਪਾਂ ਅੰਗੂਰੀ ਕਰਾਂਗੇ। ਲਓ ਜੀ, ਅੰਗੂਰੀ ਤੋਂ ਬਾਅਦ ਆਪਾਂ ਹੁਣ ਫੇਰ ਪਰਪਲ ਕਰਨਾ ਵਾ। ਬਾਕੀ ਆਪਣੀ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਹੋਣੀ ਆ। ਇਹ ਵੀ ਆਪਣੀ ਸਿਲਾਈ ਕੰਪਲੀਟ ਹੋ ਗਈ ਆ। ਹੁਣ ਆਪਾਂ ਅਗਲੀ ਸਿਲਾਈ ਚੜਾਵਾਂਗੇ। ਇਹਨੂੰ ਆਪਾਂ ਹੁਣ ਪਰਪਲ ਨੂੰ ਉਸੇ ਤਰ੍ਹਾਂ ਹੀ ਪਰਪਲ ਕਰਾਂਗੇ ਤੇ ਅੰਗੂਰੀ ਨੂੰ ਹੁਣ ਆਪਾਂ ਇੱਕ, ਦੋ। ਲਓ ਜੀ, ਹੁਣ ਇਹ ਆਪਣੀ ਸਿਲਾਈ ਕੰਪਲੀਟ ਹੋ ਗਈ ਆ ਤੇ ਹੁਣ ਆਪਾਂ ਅਗਲੀ ਸਿਲਾਈ ਚੜਾਵਾਂਗੇ। ਇਹ ਹੁਣ ਪਰਪਲ ਨੂੰ ਆਪਾਂ ਇਸੇ ਤਰ੍ਹਾਂ ਹੀ ਪਰਪਲ ਕਰਨਾ ਵਾ ਤੇ ਹੁਣ ਆਪਾਂ ਇਹਨਾਂ ਨੂੰ ਦੋ ਅੰਗੂਰੀ ਕਰਕੇ ਅੰਗੂਰੀ ਤੀਸਰੇ ਨੂੰ ਆਪਾਂ ਪਰਪਲ ਕਰਾਂਗੇ, ਫਿਰ ਆਪਾਂ ਅੰਗੂਰੀ ਹੀ ਕਰਾਂਗੇ। ਇਹ ਪਰਪਲ ਨੂੰ ਵੀ ਆਪਾਂ ਅੰਗੂਰੀ ਕਰ ਦੇਣਾ ਵਾ ਤੇ ਇਹ ਵਾਲਾ ਜਿਹੜਾ ਪਰਪਲ ਆ, ਇਹਨੂੰ ਆਪਾਂ ਪਰਪਲ ਹੀ ਰਹਿਣ ਦੇਣਾ, ਫਿਰ ਆਪਾਂ ਅੰਗੂਰੀ ਕਰ ਦੇਣੀ ਆ। ਤੇ ਇਸ ਤੋਂ ਲਾਸਟ ਵਾਲਾ ਜਿਹੜਾ ਅੰਗੂਰੀ ਸੀ ਇਹ ਵਾਲਾ, ਇਹਨੂੰ ਆਪਾਂ ਹੁਣ ਪਰਪਲ ਕਰ ਦੇਣਾ ਵਾ।
ਲਓ, ਹੁਣ ਆਪਣੀ ਬਾਕੀ ਇਹ ਸਿਲਾਈ ਇਸ ਤਰ੍ਹਾਂ ਹੀ ਕੰਪਲੀਟ ਹੋਣੀ ਸਾਰੀ। ਇਹ ਵੀ ਆਪਾਂ ਸਿਲਾਈ ਕੰਪਲੀਟ ਕਰ ਲਈ ਆ। ਇਸ ਤੋਂ ਅੱਗੇ ਆਪਾਂ ਫਿਰ ਇਸ ਤਰ੍ਹਾਂ ਉਣਨਾ ਵਾ। ਹੁਣ ਜਿਹੜੀ ਇਹ ਅੰਗੂਰੀ ਦੀ ਸੀ, ਇਹਨੂੰ ਵੀ ਇੱਕ ਕੁੰਡੇ ਨੂੰ ਆਪਾਂ ਪਰਪਲ ਕਰ ਲੈਣਾ ਵਾ, ਫਿਰ ਆਪਾਂ ਅੰਗੂਰੀ ਕਰਨੀਆਂ ਵਾ। ਇਹਨੂੰ ਪਰਪਲ ਨੂੰ ਵੀ ਆਪਾਂ ਅੰਗੂਰੀ ਹੀ ਕਰ ਲੈਣਾ ਵਾ। ਇਹ ਪਰਪਲ ਨੂੰ ਵੀ ਅੰਗੂਰੀ ਕਰਨਾ ਆਪਾਂ। ਇਹ ਅੰਗੂਰੀ ਜਿਹੜਾ ਇਹਨੂੰ ਆਪਾਂ ਪਰਪਲ ਕਰ ਦੇਣਾ ਵਾ। ਫਿਰ ਬਾਕੀ ਆਪਣੀ ਸਾਰੀ ਸਿਲਾਈ ਫੇਰ ਇਸੇ ਤਰ੍ਹਾਂ ਕੰਪਲੀਟ। ਲਓ ਜੀ, ਹੁਣ ਆਪਾਂ ਇਹ ਵੀ ਸਿਲਾਈ ਕੰਪਲੀਟ ਕਰ ਲਈ ਆ ਤੇ ਇਸ ਤੋਂ ਬਾਅਦ ਆਪਾਂ ਹੁਣ ਫਿਰ ਜਿਹੜੀ ਸਿਲਾਈ ਕੰਪਲੀਟ ਕਰਨੀ, ਇਹਨੂੰ ਆਪਾਂ ਇਸ ਤਰ੍ਹਾਂ ਕਰਨਾ ਵਾ। ਹੁਣ ਇਹ ਅੰਗੂਰੀ ਨੂੰ ਵੀ ਫਿਰ ਆਪਾਂ ਪਰਪਲ ਕਰ ਲੈਣਾ ਵਾ। ਫਿਰ ਆਪਾਂ ਤਿੰਨ ਕੁੰਡੇ ਆਪਾਂ ਹੁਣ ਪਰਪਲ ਦੇ ਕਰਾਂਗੇ, ਬਾਕੀ ਸਾਰੇ ਹੀ ਆਪਾਂ ਤਿੰਨ, ਉਹ ਸੌਰੀ, ਤਿੰਨ ਕੁੰਡੇ ਆਪਾਂ ਅੰਗੂਰੀ ਦੇ ਕਰਾਂਗੇ, ਬਾਕੀ ਸਾਰੇ ਆਪਾਂ ਪਰਪਲ ਦੇ ਹੀ ਕਰ ਦਾਂਗੇ, ਕਿਉਂਕਿ ਹੁਣ ਆਪਣਾ ਡਿਜ਼ਾਈਨ ਕੰਪਲੀਟ ਹੋਣ ਵਾਲਾ ਵਾ। ਹੁਣ ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਲਓ ਜੀ, ਹੁਣ ਆਪਣਾ ਇਹ ਸਾਰਾ ਪੱਲਾ ਕੰਪਲੀਟ ਹੋ ਗਿਆ ਵਾ ਤੇ ਹੁਣ ਆਪਣਾ ਵੇਖੋ ਕਿੱਡੇ ਸੋਹਣੇ ਡਿਜ਼ਾਈਨ ਬਣੇ ਹੋਏ ਨੇ। ਇਸ ਤੋਂ ਬਾਅਦ ਆਪਾਂ ਇੱਥੇ ਇੱਕ ਲਾਈਨ ਪਰਪਲ ਦੀ ਪਾ, ਅੰਗੂਰੀ ਦੀ ਪਾਈ, ਫਿਰ ਆਪਾਂ ਪਰਪਲ ਬਣਾ ਕੇ ਫਿਰ ਅੰਗੂਰੀ ਪਾਤਾ, ਫਿਰ ਪਰਪਲ ਬਣਾ ਕੇ ਫਿਰ ਅੰਗੂਰੀ, ਫਿਰ ਆਪਾਂ ਉੱਪਰ ਡਿਜ਼ਾਈਨ ਪਾਤੇ ਆ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰਾ ਕੰਪਲੀਟ ਕਰ ਲਿਆ ਵਾ ਤੇ ਵੇਖੋ ਕਿੱਡੇ ਸੋਹਣੇ ਡਿਜ਼ਾਈਨ ਲੱਗਣ ਡਏ ਆ। ਵੇਖੋ ਕਿੱਡੇ ਸੋਹਣੇ ਸੋਹਣੇ, ਕਿੱਡੇ ਪਿਆਰੇ ਪਿਆਰੇ ਲੱਗ ਰਹੇ ਆ ਇਹ ਡਿਜ਼ਾਈਨ।